ਅੱਜ ਆਪਾਂ ਪਹੁੰਚੇ ਹਾਂ ਬਾਬਾ ਬੀਰ ਸਿੰਘ ਨਰੰਗਾਬਾਦੀ ਜੀ ਦੇ ਗੁਰਦੁਆਰਾ ਸਾਹਿਬ, ਜੋ ਕਿ ਪਿੰਡ ਨਰੰਗਾਬਾਦ, ਜ਼ਿਲ੍ਹਾ ਤਰਨਤਾਰਨ ਵਿੱਚ ਸਥਿਤ ਹੈ। ਬਾਬਾ ਬੀਰ ਸਿੰਘ ਜੀ ਦਾ ਜਨਮ ਪਿੰਡ ਗੱਗੂਬੂਆ ਅੰਮ੍ਰਿਤਸਰ ਵਿੱਚ ਹੋਇਆ। ਬਾਬਾ ਬੀਰ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਭਰਤੀ ਹੋ ਕੇ ਮੁਲਤਾਨ, ਕਸ਼ਮੀਰ ਅਤੇ ਪਸ਼ਾਵਰ ਦੀਆਂ ਜੰਗਾਂ ਵੀ ਲੜੀਆਂ। ਥੋੜੇ ਸਮੇਂ ਬਾਅਦ ਬਾਬਾ ਜੀ ਨੇ ਫੌਜ ਦੀ ਨੌਕਰੀ ਛੱਡ ਕੇ ਆਪਣੇ ਪਿੰਡ ਗੱਗੂਬੂਏ ਵਿੱਚ ਆਣ ਕੇ ਧਰਮ ਪ੍ਰਚਾਰ ਵੱਲ ਲੱਗ ਜਾਂਦੇ ਹਨ। ਇੱਕ ਵਾਰ ਬਾਬਾ ਜੀ ਨੂੰ ਸੰਗਤਾਂ ਆਣ ਕਹਿੰਦੀ ਹੈ ਕਿ ਬਰਸਾਤਾਂ ਕਰਕੇ ਘਰ ਵਿੱਚ ਲੰਗਰ ਪਕਾਉਣ ਲਈ ਬਾਲਣ ਨਹੀਂ ਹੈਗਾ, ਤਾਂ ਬਾਬਾ ਜੀ ਨੇ ਆਪਣੇ ਘਰ ਦੇ ਬਾਲੇ ਲਾ ਕੇ ਸੰਗਤਾਂ ਨੂੰ ਦੇ ਦਿੱਤੇ। ਇਸ ਗੱਲ ਤੋਂ ਗੁੱਸੇ ਹੋ ਕੇ ਬਾਬਾ ਜੀ ਦੀ ਮਾਤਾ ਨੇ ਬਾਬਾ ਜੀ ਨੂੰ ਘਰੋਂ ਕੱਢ ਦਿੱਤਾ। ਫਿਰ ਬਾਬਾ ਜੀ ਊਨੇ ਤੋਂ ਹੁੰਦੇ ਹੋਏ ਪਿੰਡ ਨਰੰਗਾਬਾਦ ਡੇਰਾ ਬਣਾਉਂਦੇ ਹਨ। ਮਹਾਰਾਜਾ ਰਣਜੀਤ ਸਿੰਘ ਜੀ ਬਾਬਾ ਜੀ ਦਾ ਬਹੁਤ ਸਤਿਕਾਰ ਕਰਦੇ ਹਨ ਅਤੇ ਆਪ ਦੇ ਦਰਸ਼ਨਾਂ ਨੂੰ ਪਿੰਡ ਨਰੰਗਾਬਾਦ ਆਉਂਦੇ ਹਨ। ਉਸ ਵੇਲੇ ਉਹ ਇੱਕ ਜਗੀਰ ਭੇਟ ਕਰਨਾ ਚਾਹੁੰਦੇ ਹਨ ਲੰਗਰ ਦੇ ਨਾਮ ਉੱਤੇ, ਪਰ ਬਾਬਾ ਜੀ ਨੇ ਮਾਇਆ ਲੈਣ ਤੋਂ ਮਨਾ ਕਰ ਦਿੱਤਾ। ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਨਰੰਗਾਬਾਦ ਦਾ ਟੈਕਸ ਮਾਫ ਕਰ ਦਿੱਤਾ। ਉਸ ਵੇਲੇ ਹੈਜ਼ੇ ਦੀ ਬਹੁਤ ਬਿਮਾਰੀ ਫੈਲੀ ਹੋਈ ਸੀ ਅਤੇ ਲੋਕੀ ਮਰਦੇ ਜਾ ਰਹੇ ਸੀ, ਤਾਂ ਬਾਬਾ ਜੀ ਨੇ ਬਚਨ ਕੀਤਾ ਸੀ ਕਿ ਜੋ ਇੱਥੇ ਖੂਹੀ ਬਣੀ ਹੋਈ ਹੈ, ਇਸ ਦਾ ਜਲ ਛਕਣ ਨਾਲ ਅਤੇ ਇਸ਼ਨਾਨ ਕਰਨ ਨਾਲ ਹੈਜ਼ੇ ਦੀ ਬਿਮਾਰੀ ਠੀਕ ਹੋ ਜਾਵੇਗੀ ਅਤੇ ਇਸੇ ਤਰ੍ਹਾਂ ਹੀ ਬਿਮਾਰੀ ਖਤਮ ਹੋਈ। ਬਾਬਾ ਜੀ ਨੇ ਆਪਣੀ ਜ਼ਿੰਦਗੀ ਦਾ ਕਾਫੀ ਸਮਾਂ ਇਸ ਸਥਾਨ ਉੱਤੇ ਬਤੀਤ ਕੀਤਾ।